ਨੂੰ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਹੀ ਚੁੱਕੇ ਹੋ, ਅਸੀਂ ਅੱਜ 16 ਤੋਂ ਲੈ ਕੇ 20 ਤਰੀਕ ਤੱਕ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਯਾਨੀ ਕਿ 16 ਅਪ੍ਰੈਲ ਤੋਂ ਲੈ ਕੇ 20 April 2024 ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਗਤੀਵਿਧੀਆਂ ਹੋਣਗੀਆਂ, ਕੀ ਉਥਲ-ਪੁਥਲ ਮੌਸਮ ਦੇ ਵਿੱਚ ਦਿਖਾਈ ਦੇ ਰਹੀ ਹੈ, ਉਹਦੇ ਬਾਰੇ ਸੰਖੇਪ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਆਏ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓ ਦੇਖ ਰਹੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਕਦੀ ਵੀ ਅਸੀਂ ਵੀਡੀਓ ਅਪਲੋਡ ਕਰੀਏ ਮੌਸਮ ਦੀ ਜਾਣਕਾਰੀ ਬਾਰੇ, ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਜਾਣਕਾਰੀ ਲੈ ਕੇ ਆਪਣੇ ਲਾਹੇਵੰਦ ਹੋ ਸਕੋ। ਤਾਂ ਅੱਜ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਫਿਲਹਾਲ ਮੌਸਮ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਉੱਪਰ ਜਿਹੜਾ ਬੱਦਲੀ ਸਿਸਟਮ ਸੀ, ਉਹ ਕਿਤੇ ਨਾ ਕਿਤੇ ਅੱਗੇ ਵੱਧਦਾ ਦਿਖਾਈ ਦੇ ਰਿਹਾ ਹੈ। ਉਹ ਹੁਣ ਪੂਰਬ ਪੱਛਮ ਹਵਾਵਾਂ ਦੇ ਚੱਲਣ ਦੇ ਕਾਰਨ ਪੰਜਾਬ ਦੇ ਵਿੱਚ ਕਮਜ਼ੋਰ ਹੁੰਦਾ ਦਿਖਾਈ ਦੇ ਚੁੱਕਿਆ ਹੈ। ਅੱਜ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਦੇ ਵੇਲੇ ਮਾਝੇ ਅਤੇ ਸੈਂਟਰਲ ਪੰਜਾਬ ਦੇ ਵਿੱਚ ਲਗਭਗ ਸਾਫ਼ ਮੌਸਮ ਬਣਿਆ ਰਹੇਗਾ। ਮਾਨਸੇ ਤੋਂ ਲੈ ਕੇ ਕਿਤੇ ਨਾ ਕਿਤੇ ਗੱਲ ਕਰੀਏ ਤਾਂ ਰੋਪੜ ਨੰਗਲ ਦੀ ਜੋ ਬੈਲਟ ਹੈ, ਇਸ ਤੋਂ ਨੀਚੇ ਨੀਚੇ, ਜਾਣੀ ਕਿ ਜਿਹੜਾ ਥੋੜ੍ਹਾ ਬਹੁਤਾ ਮਾਝੇ ਦਾ ਖੇਤਰ ਅਤੇ ਸੋਰੀ ਥੋੜ੍ਹਾ ਬਹੁਤਾ ਮਾਨਸੇ ਦਾ ਖੇਤਰ, ਥੋੜ੍ਹਾ ਬਹੁਤਾ ਪਟਿਆਲਾ, ਬਰਨਾਲਾ, ਲੁਧਿਆਣਾ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਮੋਰਿੰਡਾ, ਰੋਪੜ, ਅਨੰਦਪੁਰ ਸਾਹਿਬ, ਨੰਗਲ, ਇਹ ਕੁਝ ਏਰੀਏ ਨੇ ਜਿਨ੍ਹਾਂ ਦੇ ਉੱਪਰ ਫਿਲਹਾਲ ਬੱਦਲਵਾਈ ਬਣੀ ਰਹੇਗੀ। ਕਿਣਮਣ ਕਾਣੀ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੋਵੇਗਾ, ਸਿਰਫ ਥੋੜ੍ਹੀ ਬਹੁਤੀ ਸਫੇਦ ਬੱਦਲਾਂ ਦੀ ਲੇਅਰ ਜਿਹੜੀ ਹੈ ਉਹ ਬਣੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰ ਲਈਏ 16 ਤੋਂ ਲੈ ਕੇ 20 ਤਰੀਕ ਤੱਕ ਮੌਸਮ ਦੀ। ਫਿਲਹਾਲ ਅਗਰ ਗੱਲ ਕਰੀਏ 16, 17 ਅਤੇ 18 ਤਰੀਕ ਨੂੰ ਫਿਲਹਾਲ ਮੌਸਮ ਸਾਫ਼ ਦਿਖਾਈ ਦੇ ਰਿਹਾ ਹੈ, ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਪਰ ਕਿਤੇ ਨਾ ਕਿਤੇ ਇੱਕ ਪੱਛਮੀ ਡਿਸਟਰਬੈਂਸ ਦੁਬਾਰਾ ਤੋਂ 18 ਤਰੀਕ ਤੋਂ ਬਾਅਦ ਜਾਂ 18 ਤਰੀਕ ਦੇ ਅੱਧ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਦੁਬਾਰਾ ਤੋਂ ਐਂਟਰ ਕਰ ਰਹੀ ਹੈ, ਜਿਸ ਦੇ ਬਾਰੇ ਮੌਸਮ ਵਿਭਾਗ ਨੇ ਵੀ ਵਾਰਨਿੰਗ ਦੇ ਕੇ ਥੋੜ੍ਹਾ ਜਿਹਾ ਅਲਰਟ ਜਾਰੀ ਕੀਤਾ ਹੈ। ਪਹਿਲਾਂ ਉਹ ਵਾਰਨਿੰਗ ਦੇਖ ਲੈਂਦੇ ਹਾਂ ਕਿਵੇਂ ਦੀ ਹੈ। 15 ਤਰੀਕ ਨੂੰ ਜਾਰੀ ਕੀਤੀ ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਕਿਤੇ ਨਾ ਕਿਤੇ ਹੁਣ ਪੰਜਾਬ ਦਾ ਜਿਹੜਾ ਟੈਂਪਰੇਚਰ ਹੈ ਉਹ ਵੀ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਹੁਣ ਗੱਲ ਕਰ ਲਈਏ ਅਗਰ ਤਾਂ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਟੈਂਪਰੇਚਰ ਬਠਿੰਡੇ ਦੇ ਵਿੱਚ ਲਗਭਗ ਅੱਜ ਦੇ ਦਿਨ ਨਾਪਿਆ ਜਾਵੇਗਾ, ਜਿਸ ਦਾ ਕਿ 34-35 ਡਿਗਰੀ ਦੇ ਪਹੁੰਚ ਜਾਵੇਗਾ। ਅਤੇ ਗੱਲ ਕਰ ਲਈਏ ਹਰਿਆਣੇ ਦੀ, ਉਹ ਵੀ 34 ਡਿਗਰੀ ਦੇ ਨੇੜੇ ਤੇੜੇ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਅਗਰ ਆਉਂਦੇ ਦਿਨਾਂ ਦੇ ਵਿੱਚ 7 ਦਿਨਾਂ ਦੀ ਪ੍ਰੈਡਿਕਸ਼ਨ ਦੀ, ਜਿਵੇਂ ਕਿ ਅੱਜ ਪੰਜਾਬ ਦੇ ਵਿੱਚ ਜੋ ਇੱਕ ਹਲਕੀ ਜਿਹੀ ਵਾਰਨਿੰਗ ਜਾਰੀ ਕੀਤੀ ਗਈ ਸੀ ਅਤੇ ਉਹ ਥੋੜ੍ਹੀ ਬਹੁਤੀ ਹਲਕੀ ਫੁਲਕੀ ਬੱਦਲਵਾਈ ਬਣੀ ਰਹੇਗੀ, ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲੇ ਵੀ ਮਾਲਵੇ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ, ਪਰ ਉਹ ਕੋਈ ਮੀਂਹ ਦੀ ਕਾਰਵਾਈ ਪੈਣ ਦੀ ਉਮੀਦ ਨਹੀਂ ਹੈ।
18, 19 ਅਤੇ 20 ਇਹ 3 ਦਿਨ ਨੇ ਜਿਨ੍ਹਾਂ ਨੂੰ ਫਿਰ ਦੁਬਾਰਾ ਤੋਂ ਕੋਈ ਇੱਕ ਹਲਕਾ ਜਿਹਾ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈ, ਪਰ ਇਹ ਸਿਸਟਮ ਲਗਭਗ ਪਹਾੜੀ ਖੇਤਰਾਂ ਦੇ ਵਿੱਚ ਐਕਟੀਵੇਟ ਹੋਵੇਗਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਸਿਰਫ ਬੱਦਲਵਾਈ ਦੇ ਅਸਰ ਜ਼ਿਆਦਾ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਕੋਈ ਮੀਂਹ ਕਣੀ ਜਾਂ ਬਹੁਤੀ ਝੱਖੜ ਝੱਲਣ ਦੇ ਆਸਾਰ ਦਿਖਾਈ ਨਹੀਂ ਦੇ ਰਹੇ। ਗੱਲ ਕਰ ਲਈਏ ਵਾਰਨਿੰਗ ਦੀ, ਤਾਂ ਆਉਂਦੇ 5 ਦਿਨਾਂ ਦੀ ਵਾਰਨਿੰਗ ਦੇ ਵਿੱਚ, ਜਿਵੇਂ ਅੱਜ 15 ਤਰੀਕ ਦੀ ਵਾਰਨਿੰਗ ਜਾਰੀ ਹੈ, ਉਹ ਵੀ ਸਿਰਫ ਥੋੜ੍ਹੀ ਬਹੁਤੀ ਬੱਦਲਵਾਈ ਦੀ, ਕਿਉਂਕਿ ਇਹ ਮੌਸਮ ਅੱਜ ਹੁਣ ਕਮਜ਼ੋਰ ਪੈ ਚੁੱਕਿਆ ਹੈ। 16 ਅਤੇ 17 ਦਿਨ ਫਿਲਹਾਲ ਸਾਫ਼ ਦਿਖਾਈ ਦੇ ਰਹੇ ਨੇ। 18 ਅਤੇ 19 ਨੋਰਮਲ ਵਾਰਨਿੰਗ ਜਾਰੀ ਕੀਤੀ ਗਈ ਹੈ, ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਨਾਲ ਕਿ ਥੋੜ੍ਹੀ ਬਹੁਤੀ ਬੱਦਲਵਾਈ ਦੇ ਨਾਲ ਚਮਕ, ਗੜੇਮਾਰੀ, ਸੋਰੀ, ਚਮਕ ਹੋ ਸਕਦੀ ਹੈ, ਜਿਵੇਂ ਕਿ ਬਿਜਲੀ ਲੱਗ ਸਕਦੀ ਹੈ। ਹਵਾ ਦੀ ਸਪੀਡ ਜਿਹੜੀ ਆ 30 ਤੋਂ 40 ਕਿਲੋਮੀਟਰ ਰਹੇਗੀ, ਮਤਲਬ ਨੋਰਮਲ ਹਨੇਰੀ ਚੱਲਣ ਦੇ ਥੋੜ੍ਹੇ ਬਹੁਤੇ ਆਸਾਰ 18 ਅਤੇ 19, ਮੈਕਸੀਮਮ 20 ਤਰੀਕ ਤੱਕ ਹੋ ਸਕਦੇ ਨੇ। ਕੋਈ ਬਹੁਤ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਫਿਲਹਾਲ ਇਸ ਮੌਸਮ ਦੀ ਦਿਖਾਈ ਨਹੀਂ ਦੇ ਰਹੀ ਅਤੇ ਹਜੇ 2 ਤੋਂ 3 ਦਿਨ ਪਏ ਨੇ। ਇਸ ਦੇ ਬਾਰੇ ਜ਼ਿਆਦਾ ਪ੍ਰੈਡਿਕਸ਼ਨ ਕਰਨਾ ਜ਼ਿਆਦਾ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੈ ਅਤੇ ਇਸ ਦੇ ਬਾਰੇ ਤੁਹਾਨੂੰ ਜਿਹੜੀ ਐਗਜ਼ੈਕਟ ਜਾਣਕਾਰੀ ਆ, ਉਹ ਅਸੀਂ 17 ਤਰੀਕ ਸ਼ਾਮ ਨੂੰ ਜਾਂ 18 ਤਰੀਕ ਸਵੇਰੇ ਵੀਡੀਓ ਪਾ ਕੇ ਕਲੀਅਰ ਕਰ ਦੇਵਾਂਗੇ ਕਿ ਇਹ ਮੌਸਮ ਹੁਣ ਅੱਗੇ ਸਟਰੋਂਗ ਹੁੰਦਾ ਦਿਖਾਈ ਦੇ ਰਿਹਾ ਹੈ ਕਿ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ। ਅਤੇ ਉਹ ਵੀਡੀਓ ਦੇਖਣ ਦੇ ਲਈ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ, ਤਾਂ ਕਿ ਕਦੀ ਵੀ ਅਸੀਂ ਉਹ ਵੀਡੀਓ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਮੌਕੇ ਸਿਰ ਪਹੁੰਚ ਸਕੇ, ਤੁਸੀਂ ਉਸ ਜਾਣਕਾਰੀ ਨੂੰ ਮੌਕੇ ਸਿਰ ਲੈ ਕੇ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇੰਪਲੀਮੈਂਟ ਕਰ ਸਕੋ। ਅਤੇ ਅਖੀਰ ਦੇ ਵਿੱਚ ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਹੈ ਜੀ।